ਹੁਣ ਕੇਸ ਹੋਊ, ਗਰੀਬਾਂ ਦਾ ਹੱਕ ਲੈ ਕੇ ਦੇਣਗੇ। ਉਹਨਾਂ ਬੱਚਿਆਂ ਨੇ ਘਰੇ ਪਾਪ ਦਾ ਪੈਸਾ ਜਾਊਗਾ, ਕਿਸੇ ਦਾ ਹੱਕ ਖੋਹ ਕੇ ਲੈ ਜਾਣਗੇ, ਉਹਨੇ ਮਰਨਾ ਮਰਨਾ। ਸੋ ਭਾਈ ਲੜਦੇ ਲੋਕਾਂ ਦੀ ਜਿੱਤ ਹੁੰਦੀ ਹੈ। ਬੇਨਤੀ ਕਰਦਾ, ਜ਼ਿਆਦਾ ਬੋਲਿਆ ਗਿਆ ਮਾਫ ਕਰੋ। ਆਓ ਸਾਥ ਦਿਓ, ਗਿਆਰਾਂ ਤੋਂ ਤਿੰਨ ਆ ਕੇ ਖੜੋ। ਤੇ ਜਿਹੜੀਆਂ ਯੂਨੀਅਨਾਂ ਦੀ ਉਹ ਦੋ ਦੋ ਬੰਦੇ ਇੱਕ ਬੰਦਾ ਹੋਵੇ ਆਪਦਾ ਛੱਡੋ, ਜੇ ਇਹ ਰਾਤ ਨੂੰ ਰਹਿੰਦੇ ਨੇ ਹੋਏ। ਨਹੀਂ ਭਾਈ ਚੱਲਦੀ ਕਰੋ ਸਟੇ ਗਿਆਰਾਂ ਤੋਂ ਤਿੰਨ। ਮੈਂ ਤਾਂ ਤੁਹਾਨੂੰ ਐਂ ਕਹਿਣਾ, ਅੱਗੇ ਤੁਹਾਡੀ ਮਰਜ਼ੀ ਹੈ। ਲੋਕਾਂ ਨੂੰ ਬੇਨਤੀ ਹੈ ਆਪਦੇ ਪਿੰਡਾਂ ਚੋਂ ਫੌਜੀਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਫੌਜੀ ਵੀਰਾਂ ਨੂੰ, ਰਿਟਾਇਰ ਵੀਰਾਂ ਨੂੰ। ਉਹ ਦੇਖੋ ਯਾਰ ਪਰਿਵਾਰ ਲੈ ਕੇ ਬੈਠਾ, ਦੋ ਡਿਊਟੀਆਂ ਕਰਦਾ ਵਿਚਾਰਾ, ਸਾਰਾ ਟੱਬਰ ਲੈ ਕੇ ਆਇਆ। ਬਾਈ ਤੁਸੀਂ ਸਰਕਾਰ ਤਨਖਾਹ ਦਿੱਤੀਆਂ ਸਾਰੀ ਉਮਰ ਆ ਕੇ ਕੱਲ ਤੁਹਾਡੇ ਬਾਹਰ ਨਾਲ ਜ਼ੁਲਮ ਹੋਊ। ਉਹੀ ਗੱਲ ਜਦੋਂ ਮੈਂ ਜਿਨ੍ਹਾਂ ਨੇ ਕੰਮ ਕਰੇ ਤੇ ਭਾਈ ਇਹਨਾਂ ਨੂੰ ਵੀ ਚਾਹੀਦਾ ਵੀ ਜਦੋਂ ਕਿਤੇ ਧਰਨਾ ਲੱਗਦਾ ਸਾਥ ਦਿਆ ਕਰਨ, ਹਨਾ। ਅੱਗੇ ਤੋਂ ਕਿਸੇ ਦਾ ਵੀ ਧਰਨਾ ਲੱਗਦਾ ਐ ਨਾ ਕਿਹਾ ਕਰਨਾ ਹਾਂ ਕਿਸਾਨ ਐਵੇਂ ਬੈਠੇ ਨੇ, ਹਾਂ ਮਜ਼ਦੂਰ ਐਵੇਂ ਬੈਠੇ ਨੇ, ਹਾਂ ਉਹੀ ਰੌਲਾ ਪਾਈ ਜਾਂਦਾ ਹੈ ਕਮਲਾ ਆ ਵੀ ਨਸ਼ਾ ਕਿਵੇਂ ਬੰਦ ਹੋ ਜੂ। ਸੋ ਸਭ ਦਾ ਸਾਥ ਦਿਆ ਕਰੋ, ਕੋਈ ਗੱਲ ਨਹੀਂ, ਆਉਣਗੇ ਲੋਕ ਕੱਢ ਲਾਂਗੇ। ਉਹ ਸਵਾ ਲੱਖ ਵਾਲੀ ਗੱਲ ਛਡਾਈ ਦਿੱਤੀ ਨੇ, ਕੱਲਾ ਸਿੰਘ ਸਵਾ ਲੱਖ ਬਰੋਬਰ ਹੀ ਹੁੰਦਾ, ਆਪਾਂ ਸਾਰੇ ਸਵਾ ਸਵਾ ਲੱਖ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਗੱਜ ਵੱਜ ਕੇ ਲੋ ਵਾਹਿਗੁਰੂ ਜੀ ਕਾ ਖਾਲਸਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਭ੍ਰਿਸ਼ਟਾਚਾਰ ਅਫਸਰ। ਲੈ ਜੀ ਬਾਈ, ਨਾਰੇ ਲਾਉਣੇ ਨਹੀਂ।
ਖਾ ਲਾਂਗੇ।